ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਨੇ? ਘਰ ਪਰਿਵਾਰ ਠੀਕ ਨੇ ਸਾਰਿਆਂ ਦੇ? ਲਓ ਮਿੱਤਰੋ, ਗਰਮੀ ਜੀ ਹੋ ਚੱਲੀ ਬਾਹਲੀ ਜ਼ਿਆਦੇ, ਪੜਦਾ ਬਣ ਚੱਲੀ। ਕਬੂਤਰਾਂ ਨੂੰ ਪੱਖੀ ਲਾਉਣ ਲੱਗੇ ਆ ਤਾਂ ਕਿ ਖੁੱਡੇ ਚੋਂ ਥੋੜ੍ਹੀ ਜਿਹੀ ਹਿਊਮਸ ਠੀਕ ਹੋ ਜੇ। ਜਿੰਨੀ ਬਿਮਾਰੀ ਫੈਲਦੀ ਆ, ਇਹ ਹਿਊਮਸ ਨਾਲ ਹੀ ਹੁੰਦੀ ਆ। ਇਹ ਕੀ ਕਰਾਂ, ਸੈਟਿੰਗ ਆਪਣੀ ਮਹਿੰਦੀ ਠੀਕ ਆ। ਲਓ ਜੀ, ਲਓ ਨਜ਼ਾਰੇ ਪੁੱਤਰੋ। ਇਹਨਾਂ ਨੂੰ ਪੱਖੀ ਲਾਤੀ, ਇਹ ਲੈਣਗੇ ਹੁਣ ਠੰਡੀ ਹਵਾ। ਇੱਕ ਮਿੰਟ ਮੈਨੂੰ ਦੇਖ ਲੈਣ ਦਿਓ, ਫੁੱਲ ਤੇ ਆ ਇਹ। ਮੈਂ ਡੱਕੇ ਲਾ ਦਾਂ ਥੋੜ੍ਹੇ ਜਿਹੇ ਇੱਕ ਦੋ ਇਹਦੇ ਨਾਲ, ਫਿਰ ਹਿਲਦੀ ਨਹੀਂ ਇਹ। ਹਾਂਜੀ ਵੀਰੋ, ਇਹਨਾਂ ਦੀ ਪੱਖੀ ਕਰਤੀ ਪੱਕੀ ਆਪਾਂ ਡੱਕੇ ਡੁੱਕੇ ਲਾ ਕੇ। ਹੁਣ ਦੂਜੇ ਖੁੱਡੇ 'ਚ ਮਾਰਦੇ ਹਾਂ ਝਾੜੂ, ਫਿਰ ਉਹਨੂੰ ਧਰਦੇ ਹਾਂ ਦਾਣੇ। ਬਣੇ ਰਹੋ ਵੀਡੀਓ 'ਚ। ਲਓ ਵੀਰੋ, ਵੈਸੇ ਤਾਂ ਸਾਫ਼ ਹੀ ਆ, ਇੱਧਰ ਹਿਊਮਸ ਬਹੁਤ ਬਣੀ ਪਈ ਆ। ਜਿਵੇਂ ਆ ਬੱਚੇ ਬੈਠੇ ਆ ਛੋਟੇ, ਅੱਗੇ ਤੁਹਾਨੂੰ ਦੱਸਿਆ ਵੀਡੀਓ ਵਿੱਚ, ਉਹ ਬੈਠਾ ਬੱਚਾ ਜਿਹਦੇ ਅੱਜ ਅੰਦਰੋਂ ਜਿਹਦੇ ਅੰਦਰੋਂ ਅੱਜ ਕਾਂਕਰ ਕੱਢਿਆ ਵੀਰੇ। ਉਹ ਵੀ ਵੀਡੀਓ ਜ਼ਰੂਰ ਦੇਖੋ ਆਪਣੇ ਚੈਨਲ ਤੇ ਜਾ ਕੇ। ਹੁਣ ਠੀਕ ਆ। ਆ ਵੀ ਬੱਚੇ, ਬਸ ਪੁੱਤ, ਬਸ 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 ਬਸ। ਇਹ ਵੀ ਹੋ ਚੱਲੇ ਬਰਾਬਰ ਦੇ। ਅੱਜ ਚੋਗਾ ਦਵਾਇਆ ਇਹਨੂੰ ਅੱਡ ਬਿਠਾ ਕੇ, ਵੱਡਾ ਅੱਡ ਕਰਤਾ ਸੀ ਥੋੜ੍ਹਾ ਕੁ ਟਾਈਮ, ਬਾਹਲਾ ਛੋਟਾ ਰਹਿ ਗਿਆ ਨਹੀਂ ਨਿੱਕਾ। ਆ ਇੱਧਰ ਆਪਣੇ ਟੀਰੇ ਨੇ, ਮੀਰਾ ਵਾਲੇ ਨੇ, ਇਹਦੇ ਬੱਚੇ ਕੱਢਣ ਵਾਲੇ ਆ ਬਸ। ਉਹ ਲਾਲ ਡੱਬੇ ਦੇ ਆਂਡੇ ਧਰੇ ਹੋਏ ਆ। ਹੁਣ ਮੈਂ ਖੁੱਡੇ ਚ ਲਾ ਦਾਂ ਝਾੜੂ ਤੇ ਫੇਰ ਦਿੰਦੇ ਆ ਤੁਹਾਨੂੰ ਦਾਣਾ ਪਾਣੀ ਪਾ ਕੇ ਅਪਡੇਟ। ਲਓ ਵੀਰੋ, ਇਹ ਜਿਹੜੇ ਬਾਹਲੇ ਬਾਹਰ ਜਾਣ ਨੂੰ ਕਾਹਲੇ ਸੀ ਉਹ ਕੱਢਤੇ ਆ, ਤੇ ਹੁਣ ਖੁੱਡਾ ਹੋ ਗਿਆ ਪੂਰਾ ਰੈਲਾ ਤੇ ਝਾੜੂ ਲਾਉਣਾ ਵੀ ਆਪਾਂ ਨੂੰ ਸੌਖਾ ਹੋ ਜੂ। ਲਓ ਵੀਰੋ, ਖੁੱਡਾ ਕਰਤਾ ਸਾਫ਼, ਝਾੜੂ ਝੂੜੂ ਲਾਤਾ। ਹੁਣ ਮਾੜੀ ਮਾੜੀ ਸੁੱਕੀ ਮਿੱਟੀ ਹੋਰ ਖਿਲਾਰ ਦਈਏ, ਫੇਰ ਲਾਉਂਦੇ ਆ ਇਹਨਾਂ ਪੱਖੀ। ਨਾਲ ਤਾਂ ਮਿੱਟੀ ਮੁੱਟੀ ਅੰਦਰ ਚੁੱਕ ਲੈਂਦੇ ਆ, ਨਾਲੇ ਸੁੱਕ ਰਹਿੰਦੀ ਆ ਇਹਦੇ ਨਾਲ। ਰੂੜੀਆਂ ਰੂੜੀਆਂ ਇਹਨਾਂ ਨੇ ਸਵੇਰ ਨੂੰ ਸਭ ਚੱਕ ਦੇਣੀਆਂ।
ਆਹ ਧਰਤੇ ਦਾਣੇ ਤੇ ਹੁਣ ਪਾ ਦਈਏ ਇਹਨਾਂ ਨੂੰ ਪਾਣੀ। ਖੁੱਡਾ ਧੋ ਲਿਆ ਆਪਾਂ, ਫੇਰ ਲਾਉਂਦੇ ਹਾਂ ਇਹਨਾਂ ਨੂੰ ਪੱਖੀ। ਲਓ ਵੀਰੇ, ਪਾਣੀ ਪੂਣੀ ਪਾਤਾ ਇਹਨਾਂ ਨੂੰ। ਚਲੋ ਵੀ ਅੰਦਰ ਹੁਣ। ਇੱਕ ਨਾ ਕੋਠੇ ਤੇ ਆ ਬੇਲ ਜੀ ਹੋਈ ਆ, ਬੜੇ ਹੀ ਖਾਂਦੇ ਆ, ਪਤਾ ਨਹੀਂ ਕੀ ਸਵਾਦ ਲੱਗਦੀ ਇਹਨਾਂ ਨੂੰ। ਦੁਪਹਿਰ ਫੀਡ ਜੀ ਨਹੀਂ ਹੁੰਦੀ, ਪਤਾ ਨਹੀਂ ਕਿੱਥੋਂ ਹਨੇਰੀ ਨੂਰੀ ਨਾਲ ਉੱਡ ਕੇ ਆ ਗਈ। ਕੋਠਾ ਭਰਿਆ ਪਿਆ ਵੀ ਸਾਫ਼ ਕਰਨ ਵਾਲਾ। ਉਹ ਲੈ ਆ ਉੱਡ ਗਿਆ ਰੱਤਾ। ਤੁਹਾਨੂੰ ਕਹਿੰਦੇ ਇਹ ਬੜੇ ਤੰਗ ਕਰਦੇ ਆ। ਆਜੂ ਚੱਲ ਆਪੇ। ਦਾਣਾ ਪਾਣੀ ਪਾਤਾ ਤੇ ਇਹ ਹੁਣ ਖਾਂਦੇ ਆ ਦਾਣੇ। ਹੁਣ ਪੱਖੀ ਲਾ ਦਈਏ ਇਹਨਾਂ ਨੂੰ। ਲਓ ਵੀਰ, ਹੁਣ ਇੱਥੋਂ ਲਾਤੀ ਆ। ਵੈਸੇ ਸਾਰੀ ਰਾਤ ਪੱਖੀ ਉਹ ਬਾਰੀ ਵੱਜਦੀ ਪਰਲੇ ਪਾਸੇ ਦੀ, ਬਾਹਰੋਂ ਬਾਹਰ ਲੱਗੀ ਰਹੂ। ਇੱਥੋਂ ਪੂਰਾ ਸਿੱਧੀ ਹਵਾ ਛੇਤੀ ਆ ਵੜੂ। ਇੱਕ ਕਬੂਤਰ ਦੂਜੇ ਖੁੱਡੇ ਚੋਂ ਇੱਧਰ ਆ ਗਿਆ ਆਹ ਹੁੰਦਾ। ਤੇ ਜਦੋਂ ਉੱਧਰ ਪੱਖੀ ਲਾਈ, ਇਹ ਇੱਧਰ ਛੱਡਤਾ। ਹੁਣ ਇਹ ਬਾਹਰ ਨਿਕਲ ਗਿਆ ਸੀ। ਇਹਨਾਂ ਨੂੰ ਮਿਲਦੇ ਹੁਣ ਸਵੇਰੇ। ਜੀ ਆ, ਇਹਨਾਂ ਨੂੰ ਦੇਖ ਕੇ ਛੇਤੀ ਆ ਜਾਊਗਾ ਉਹ। ਬੱਚੇ ਕੱਢੇ ਕਰਕੇ ਨਾ ਸਾਰੇ ਬਾਹਰ ਨੂੰ ਭੱਜਦੇ। ਲਓ ਮਿੱਤਰੋ, ਦਾਣਾ ਪਾਣੀ ਇਹਨਾਂ ਨੂੰ ਪਤਾ ਆਪਾਂ। ਖੁੱਡਾ ਸੁੰਭਰ ਕੇ ਮਿੱਟੀ ਮੁੱਟੀ ਖਿਲਾਰੀ ਹੋਈ ਆ। ਬੱਚੇ ਦੋਨੇ ਬਹਾਤੇ ਆ ਤੇ ਰੱਤਾ ਆਜੂ ਹੁਣ। ਬਾਹਲਾ ਟਾਈਮ ਨਹੀਂ ਉੱਡਦਾ, ਸਿਆਣਾ ਇਹ, ਛੇਤੀ ਆ ਜਾਂਦਾ। ਹੁਣ ਅੱਧਾ ਪੌਣਾ ਘੰਟਾ ਬਹਿੰਦੇ ਆ ਇਹਨਾਂ ਦੇ ਕੋਲੇ, ਚਾਹ ਪਾਣੀ ਪੀਂਦੇ ਆ। ਨਾਲੇ ਤਾਂ ਤਾਜ਼ੀ ਹਵਾ ਜੀ ਖੁੱਡੇ 'ਚ ਵੜ ਜੂ, ਫਿਰ ਰਾਤ ਨੂੰ ਸੌਖੇ ਰਹਿੰਦੇ ਆ। ਹਾਂਜੀ ਮਿੱਤਰੋ, ਰੱਤਾ ਆਪਣਾ ਆ ਗਿਆ ਨਵਾਂ। ਚੀਨੀ ਦਾ ਬੱਚਾ ਪਾ ਲੈਣਾ ਆਪਾਂ ਹੱਥੀਂ, ਨੀਲੇ ਹਰੀਆਂ ਅੱਖਾਂ ਵਾਲੇ ਨਾਲ। ਸਵੇਰੇ ਸਵੇਰੇ ਸਾਰਿਆਂ ਨੂੰ।